ਤਿੰਨ ਕੁ ਦਿਨ ਪਹਿਲੀ ਗੱਲ ਆ, ਸਾਡੇ ਪਿੰਡ ਕਰੀਬ 4 ਕੁ ਸਾਲ ਦੀ ਬੱਚੀ ਸੀਗੀ, ਸਾਡੇ ਪਿੰਡ ਦੀ ਦੋਹਤੀ ਆ। ਉਹ ਬੜੀ ਖੰਘ ਦੇ ਨਾਲ, ਰੇਸ਼ਾ ਦੇ ਨਾਲ ਬੜਾ ਉਹ ਤਕਲੀਫ ਦੇ ਵਿੱਚ ਸੀਗੀ। ਤੇ ਡਾਕਟਰ ਸੁਲੇਮਾਨ ਜੀ ਇਹ ਮੇਰੇ ਕੋਲ ਦੋ ਪ੍ਰੋਨਾਸਕਾ ਦੇ ਕੇ ਗਏ ਸੀਗੇ। ਤੇ ਮੈਂ ਜਦੋਂ ਇਹਨਾਂ ਨੇ ਮੈਨੂੰ ਦਿੱਤੀਆਂ ਸੀ, ਮੈਂ ਤਾਂ ਉਸ ਵੇਲੇ ਮੰਨਿਆ ਨਹੀਂ ਸੀ, ਮੈਂ ਕਿਹਾ ਇਹ ਤਾਂ ਸਾਡੇ ਲੱਗਦੀ ਨਹੀਂ ਗੀ। ਤੇ ਵੀ ਤੁਸੀਂ ਇਹ ਰਹਿਣ ਦਿਓ, ਬਾਕੀ ਚਲੋ ਠੀਕ ਆ। ਇਹ ਫਿਰ ਇੱਕ ਜਸਪਾਲ ਜੀ ਨੇ ਮੰਗਾ ਲਈ ਸੀਗੀ ਤੇ ਇੱਕ ਪਈ ਸੀਗੀ। ਤੇ ਉਹ ਪਰਸੋਂ ਬੜਾ ਬੱਚੀ ਦਾ ਹਾਲ ਬੜਾ ਖਰਾਬ, ਸਾਹ ਨਾ ਆਵੇ ਉਹਨੂੰ। ਤੇ ਉਹਦੀ ਨਾਨੀ ਕਹੀ ਜਾਵੇ, ਇਹਨੂੰ ਬਾਹਰ ਘੁਮਾ ਲਿਆਓ, ਐਦਾਂ ਕਰ ਲਓ, ਉੱਦਾਂ ਕਰੇ, ਨਾ ਬੈਠੇ ਨਾ, ਬਸ ਖੰਘੀ ਜਾਵੇ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਕੁੜੇ ਵੀ ਦੱਸ ਵੀ ਬਾਹਰ ਕਿਹੜਾ ਹੀਟਰ ਲੱਗਾ ਆ, ਅੰਦਰ ਤਾਂ ਹਜੇ ਹਵਾ ਹੈ ਨਹੀਂ ਗੀ, ਬਾਹਰ ਤਾਂ ਹੋਰ ਬਿਮਾਰ ਹੋਊਗੀ, ਹੈ ਨਾ। ਚਲੋ ਡਾਕਟਰ ਸਾਹਿਬ ਅਨਿਲ ਸ਼ਰਮਾ ਜੀ ਅੰਮ੍ਰਿਤਸਰ ਨੂੰ ਜਾ ਰਹੇ ਸੀਗੇ, ਇਹਨਾਂ ਨੇ ਉੱਥੇ ਮੀਟਿੰਗ ਅਟੈਂਡ ਕਰਨੀ ਸੀ। ਤੇ ਉੱਥੇ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਕਿੱਦਾਂ ਕਿੱਦਾਂ ਇਹ ਵਰਤਣੀ ਆ। ਮੇਰੇ ਦਿਮਾਗ 'ਚ ਸੀ ਵੀ ਪਈ ਆ, ਪਰ ਮੈਨੂੰ ਪਤਾ ਨਹੀਂ ਸੀ ਕਿ ਕਿੱਦਾਂ। ਇਹਨਾਂ ਨੇ ਆਪੇ ਰੱਖ ਕੇ ਗਏ। ਕਹਿੰਦੇ ਕੋਈ ਨਾ ਕੋਈ ਕਿਸੇ ਸਮੇਂ ਨਾਲ ਵਰਤੂਗੇ, ਤੁਹਾਨੂੰ ਪਤਾ ਲੱਗੂਗਾ ਕਿ ਇਹਦਾ ਰਿਜ਼ਲਟ ਕਿੱਦਾਂ ਦਾ। ਚਲੋ ਮੈਂ ਨਾਲ ਇਹਨਾਂ ਨੂੰ ਫੋਨ ਲਾਇਆ, ਨਾਲ ਮੈਂ ਦੇਖਦਾ ਰਿਹਾ ਵੀ ਕਿੱਥੇ ਪਈ ਆ। ਤੇ ਉਦੋਂ ਬਾਅਦ ਉਹ ਬੱਚੀ ਦੇ ਜਿਹੜਾ ਹੈ ਉਹ ਨੱਕ ਦੇ ਵਿੱਚ ਦੋ ਬੂੰਦਾਂ ਪਾਈਆਂ। ਮੇਰਾ ਖਿਆਲ 4 ਤੋਂ 5 ਕੁ ਮਿੰਟ ਬਾਅਦ ਹੀ ਯਾਨੀ ਉਹਨੂੰ ਸਾਹ ਜਿਹੜਾ ਸੌਖਾ ਆਉਣਾ ਸ਼ੁਰੂ ਹੋ ਗਿਆ। ਉਹ ਬੱਚੀ ਜਿਹੜੀ ਆਰਾਮ ਨਾਲ ਬੈਠ ਗਈ। ਤੇ ਕਿਉਂਕਿ ਜਿੱਦਾਂ ਹੁੰਦੇ ਆ ਨਾ ਡੇਰਿਆਂ ਦੇ ਵਿੱਚ ਵੀ ਹੱਥ ਹੌਲਾ ਬਾਬਾ ਜੀ ਕਰ ਦੋ, ਪਤਾ ਨਹੀਂ ਬੱਚੇ ਨੂੰ ਝਾਕ ਲੱਗੀ ਆ। ਤੇ ਮੈਂ ਉਹਨੂੰ ਉੱਥੇ ਬਹਾਲ ਲਿਆ ਤੇ ਮੈਂ ਮੁੱਠੇ ਦੇ ਨਾਲ ਨਾਲੇ ਉਹ ਕਰੀ ਗਿਆ, ਆਪਣਾ ਰੱਬ ਰੱਬ ਕਰੀ ਗਿਆ ਤੇ ਉਹ ਕੁੜੀ ਬੈਠੀ ਬੈਠੀ ਸੌਣ ਲੱਗ ਪਈ। ਮਤਲਬ ਜਿਹੜੀ ਆ ਪ੍ਰੋਨਾਸਕਾ ਇਹਦੇ ਆ 4 ਕੁ ਦਿਨ ਦੀ ਗੱਲ ਹੀ ਆ, ਬਹੁਤ ਵਧੀਆ ਰਿਜ਼ਲਟ ਆ। ਸਾਰੀਆਂ ਦਵਾਈਆਂ ਦਾ ਬਹੁਤ ਵਧੀਆ ਰਿਜ਼ਲਟ ਆ। ਜਦੋਂ ਤੁਸੀਂ ਵਰਤੋਗੇ ਸਾਰਿਆਂ ਨੂੰ ਆਪਾਂ ਨੂੰ ਪਤਾ ਲੱਗੀ ਜਾਣਾ, ਜਿੱਦਾਂ ਜਿੱਦਾਂ ਵਰਤਦੇ ਉੱਦਾਂ ਉੱਦਾਂ ਸਾਨੂੰ ਜਿਹੜਾ ਦਵਾਈਆਂ ਬਾਰੇ ਨੌਲੇਜ ਹੋਈ ਜਾਣੀ ਆ। ਤੇ ਜਿਹੜੀ ਸਵੇਰ ਦੀ ਜਿਹੜੀ ਮੀਟਿੰਗ ਆ, ਉਹਨੂੰ ਜ਼ਰੂਰ ਅਟੈਂਡ ਕਰਿਆ ਕਰੋ। ਇਹ ਸ਼ਨੀਵਾਰ ਦੀ ਜਿਹੜੀ ਮੀਟਿੰਗ ਆ, ਇਹਨੂੰ ਜ਼ਰੂਰ ਅਟੈਂਡ ਕਰੋ। ਜਿਹੜੀ ਹੁਣ ਚੰਡੀਗੜ੍ਹ ਆਉਣੀ ਆ, ਉਹਨੂੰ ਜ਼ਰੂਰ ਅਟੈਂਡ ਕਰੋ। ਚਾਹੇ ਤੁਸੀਂ ਹੁਣ ਜਿਨ੍ਹਾਂ ਨੇ ਕਰ ਲਈ, ਉਹਨੇ ਤਾਂ ਜਾਣਾ ਹੀ ਜਾਣਾ, ਜਿਹਨੇ ਨਹੀਂ ਕੀਤਾ ਉਹ ਪੈਸੇ ਦੇ ਕੇ ਜਾਓ ਤਾਂ ਕਿ ਆਪਾਂ ਉੱਥੋਂ ਸਿੱਖ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ।
ਔਰ ਬਾਬਾ ਜੀ ਜਿਹੜੇ ਆ ਉਹ ਗੋਆ ਅਚੀਵਰ ਵੀ ਹੋਏ ਆ ਤੇ ਗੋਆ ਦੀਆਂ ਵੀ ਇਹਨਾਂ ਨੂੰ ਵਧਾਈਆਂ ਆਪਾਂ ਦਵਾਂਗੇ ਨਾਲੇ।